ਆਖਰਕਾਰ ਸ਼ੁਭਕਰਨ ਸਿੰਘ ਦਾ ਪੋਸਟਮਾਰਟਮ ਜਿਹੜਾ ਉਹ ਹੋ ਗਿਆ। ਹੁਣ ਅੱਜ ਉਹਦਾ ਅੰਤਿਮ ਦੇਹ ਨੂੰ ਜਿਹੜਾ ਉਹ ਅਗਨੀ ਭੇਂਟ ਕਰ ਦਿੱਤਾ ਜਾਵੇਗਾ, ਕਿਉਂਕਿ ਪਰਿਵਾਰ ਦੀ ਮੰਗ ਇਹੀ ਸੀਗੀ ਕਿ ਪਹਿਲਾਂ ਐਫ ਆਈ ਆਰ ਜਿਹੜੀ ਆ ਉਹ ਦਰਜ ਕੀਤੀ ਜਾਵੇ। ਇੱਕੀ ਤਰੀਕ ਵਾਲੇ ਦਿਨ ਸ਼ੁਭਕਰਨ ਸਿੰਘ ਜਿਹੜਾ ਵਾ ਉਹਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਸੀ ਔਰ ਖਦਸ਼ੇ ਇਹ ਜ਼ਾਹਰ ਕੀਤੇ ਜਾ ਰਹੇ ਸੀ ਕਿ ਹਰਿਆਣਾ ਸਰਕਾਰ ਵੱਲੋਂ ਜਿਹੜਾ ਫੋਰਸ ਲਗਾਈ ਗਈ ਉਧਰੋਂ ਇਹ ਗੋਲੀ ਆਈ ਜਿਹਦੇ ਨਾਲ ਸ਼ੁਭਕਰਨ ਦੀ ਜਿਹੜੀ ਆ ਮੌਤ ਹੋਈ ਸੀ। ਤੇ ਪਰਿਵਾਰ ਦੀ ਇਹੀ ਮੰਗ ਸੀਗੀ ਕਿ ਪਹਿਲਾਂ ਪਰਚਾ ਦਰਜ ਕੀਤਾ ਜਾਵੇ ਦੋਸ਼ੀਆਂ ਦੇ ਖਿਲਾਫ ਔਰ ਉਸ ਤੋਂ ਬਾਅਦ ਹੀ ਅਸੀਂ ਜਿਹੜਾ ਪੋਸਟਮਾਰਟਮ ਕਰਾਵਾਂਗੇ ਤੇ ਬਾਅਦ ਦੇ ਵਿੱਚ ਸ਼ੁਭਕਰਨ ਦਾ ਜਿਹੜਾ ਸੰਸਕਾਰ ਕੀਤਾ ਜਾਵੇਗਾ। ਖੈਰ, ਹੁਣ ਪੰਜਾਬ ਸਰਕਾਰ ਨੇ ਪਾਤੜਾਂ ਥਾਣੇ ਦੇ ਵਿੱਚ ਅਣਪਛਾਤਿਆਂ ਦੇ ਖਿਲਾਫ ਇੱਕ ਐਫ ਆਈ ਆਰ ਵੀ ਦਰਜ ਕਰ ਲਈ ਆ ਔਰ ਨਾਲ ਦੀ ਨਾਲ ਸ਼ੁਭਕਰਨ ਦੀ ਭੈਣ ਨੂੰ ਜਿਹੜਾ ਸਰਕਾਰੀ ਨੌਕਰੀ ਵੀ ਐਲਾਨ ਕਰ ਦਿੱਤੀ ਗਈ ਆ, ਉਹਨੂੰ ਬਤੌਰ ਕਾਂਸਟੇਬਲ ਪੰਜਾਬ ਪੁਲਿਸ ਦੇ ਵਿੱਚ ਭਰਤੀ ਕੀਤਾ ਜਾਏਗਾ ਔਰ ਨਾਲ ਹੀ ਪਰਿਵਾਰ ਨੂੰ ਇੱਕ ਕਰੋੜ ਰੁਪਈਆ ਜਿਹੜਾ ਉਹ ਵੀ ਦੇਣ ਦਾ ਐਲਾਨ ਕਰ ਦਿੱਤਾ ਗਿਆ। ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਪਹਿਲਾਂ ਸ਼ੁਭਕਰਮਨ ਦੀ ਜਿਹੜੀ ਡੈੱਡ ਬਾਡੀ ਆ ਇਹਨੂੰ ਖਨੌਰੀ ਬਾਰਡਰ ਤੇ ਲੈ ਕੇ ਜਾਇਆ ਜਾਏਗਾ, ਜਿੱਥੇ ਇਹ ਸਾਰਾ ਮੰਦਭਾਗਾ ਹਾਦਸਾ ਵਾਪਰਿਆ ਸੀਗਾ ਇੱਕੀ ਫਰਵਰੀ ਵਾਲੇ ਦਿਨ। ਉੱਥੇ ਅੰਤਿਮ ਦਰਸ਼ਨਾਂ ਵਾਸਤੇ ਕੁਝ ਦੇਰ ਰੱਖਿਆ ਜਾਏਗਾ ਤੇ ਬਾਅਦ ਚੋਂ ਇਹਦੇ ਪਿੰਡ ਜਿਹੜਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਬੱਲੋਂ ਕਲਾਂ, ਉੱਥੇ ਲਿਜਾ ਕੇ ਇਹਦਾ ਜਿਹੜਾ ਸੰਸਕਾਰ ਕਰ ਦਿੱਤਾ ਜਾਵੇਗਾ। ਪਰ ਅੱਜ ਨਾਲ ਦੀ ਨਾਲ ਹੀ ਤਰੀਕ ਵੀ ਉਨੱਤੀ ਹੈ, ਉਨੱਤੀ ਫਰਵਰੀ ਆ। ਅੱਜ ਹੀ ਕਿਸਾਨ ਜਥੇਬੰਦੀਆਂ ਨੇ ਦਿੱਲੀ ਕੂਚ ਬਾਰੇ ਫੈਸਲਾ ਵੀ ਲੈਣਾ, ਕਿਉਂਕਿ ਇਹ ਜਦੋਂ ਸ਼ੁਭਕਰਨ ਸ਼ੁਭਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਦੋਂ ਇਹਦੀ ਮੌਤ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਸਾਰਾ ਜਿਹੜਾ ਗਤੀਵਿਧੀਆਂ ਉਹਦੇ ਉੱਤੇ ਰੋਕ ਲਗਾ ਦਿੱਤੀ ਗਈ ਸੀ, ਕਿਉਂਕਿ ਪਹਿਲਾਂ ਮੰਗ ਇਹੀ ਸੀਗੀ ਕਿ ਪਹਿਲਾਂ ਸ਼ੁਭਕਰਨ ਨੂੰ ਇਨਸਾਫ ਦਿਵਾਇਆ ਜਾਏ, ਇਹ ਤੋਂ ਬਾਅਦ ਅਗਲੀ ਰਣਨੀਤੀ ਜਿਹੜੀ ਆ ਉਹ ਬਣਾਈ ਜਾਏਗੀ। ਸੋ ਉਨੱਤੀ ਤਰੀਕ ਤੱਕ ਦਾ ਸਮਾਂ ਸੀਗਾ, ਜਿੱਥੇ ਇੱਕ ਪਾਸੇ ਅੱਜ ਉਨੱਤੀ ਫਰਵਰੀ ਵਾਲੇ ਦਿਨ ਸ਼ੁਭਕਰਨ ਦਾ ਜਿਹੜਾ ਸੰਸਕਾਰ ਕਰ ਦਿੱਤਾ ਜਾਵੇਗਾ, ਤਾਂ ਅੱਜ ਇੱਕ ਬੜਾ ਅਹਿਮ ਦਿਨ ਵੀ ਹੈ, ਕਿਉਂਕਿ ਜਥੇਬੰਦੀਆਂ ਨੇ ਅੱਜ ਐਲਾਨ ਵੀ ਕਰਨਾ ਵੀ ਅਗਲੀ ਵਿਉਂਤ ਕੀ ਹੈ, ਅਗਲੀ ਰਣਨੀਤੀ ਕੀ ਹੈ, ਕੀ ਕਿਸਾਨ ਜਥੇਬੰਦੀਆਂ ਨੇ ਹੁਣ ਦਿੱਲੀ ਕੂਚ ਕਰਨਾ, ਕਿਉਂਕਿ ਐਸਕੇਐਮ ਵੱਲੋਂ ਤਾਂ ਮਹਾਪੰਚਾਇਤ ਦਾ ਸੱਦਾ ਪਹਿਲਾਂ ਹੀ ਦਿੱਤਾ ਗਿਆ ਹੋਇਆ ਚੌਦਾਂ ਮਾਰਚ ਵਾਲੇ ਦਿਨ ਕਿ ਉੱਥੇ ਮਹਾਪੰਚਾਇਤ ਹੋਣੀ ਹੈ ਰਾਮਲੀਲਾ ਗਰਾਊਂਡ ਦੇ ਵਿੱਚ। ਤਾਂ ਇਹ ਸਭ ਦੇ ਵਿੱਚ ਅੱਜ ਇੱਕ ਬਹੁਤ ਅਹਿਮ ਦਿਨ ਹੈ, ਉਨੱਤੀ ਫਰਵਰੀ ਹੈ, ਲੀਪ ਈਅਰ ਹੈ, ਕਿ ਅੱਜ ਜਿਹੜਾ ਅਗਲੀ ਰਣਨੀਤੀ ਕਿਸਾਨ ਜਥੇਬੰਦੀਆਂ ਦੀ ਕੀ ਹੋਏਗੀ, ਕਿਉਂਕਿ ਸ਼ੁਭਕਰਨ ਦੇ ਮਾਮਲੇ ਤੋਂ ਬਾਅਦ ਜਦੋਂ ਇਹਦੀ ਅਨਫੋਰਚੂਨੇਟ ਡੈਥ ਹੁੰਦੀ ਆ ਤਾਂ ਉਸ ਤੋਂ ਬਾਅਦ ਇੱਕ ਹਿਸਾਬ ਦਾ ਜਿਹੜਾ ਵਿਰਾਮ ਚਿੰਨ੍ਹ ਲੱਗ ਗਿਆ ਸੀਗਾ ਸਾਰੀ ਗਤੀਵਿਧੀਆਂ ਦੇ ਅੱਗੇ, ਸਾਰੀ ਰਣਨੀਤੀ ਜਿਹੜੀ ਆ ਉਹ ਅਪਹੋਲਡ ਕਰ ਲਈ ਸੀਗੀ, ਉਹਦੇ ਉੱਤੇ ਜਿਹੜਾ ਰੋਕ ਲਗਾ ਦਿੱਤੀ ਸੀਗੀ ਕਿ ਹਾਲੇ ਜਦੋਂ ਤੱਕ ਸ਼ੁਭਕਰਨ ਦਾ ਸੰਸਕਾਰ ਨਹੀਂ ਹੁੰਦਾ ਅਗਲੀ ਰਣਨੀਤੀ ਤੈਅ ਨਹੀਂ ਕੀਤੀ ਜਾਏਗੀ। ਇਸ ਦੌਰਾਨ ਅਸੀਂ ਇਹ ਵੀ ਦੇਖਿਆ ਕਿ ਜਿਹੜੇ ਸਰਵਣ ਸਿੰਘ ਪੰਧੇਰ ਆ ਉਹਨਾਂ ਨੇ ਐਸਕੇਐਮ ਦੇ ਉੱਤੇ ਇਲਜ਼ਾਮਬਾਜ਼ੀ ਵੀ ਕੀਤੀ। ਉਹਨਾਂ ਨੇ ਕਿਹਾ ਜੀ ਅਸੀਂ ਤਾਂ ਪਹਿਲਾਂ ਉਹਨਾਂ ਨੂੰ ਅਠਾਰਾਂ ਵਾਰੀ ਚਿੱਠੀਆਂ ਲਿਖ ਚੁੱਕੇ ਹਾਂ, ਪਰ ਉਹਦੇ ਬਾਵਜੂਦ ਸਾਡੇ ਨਾਲ ਕਿਸੇ ਕਿਸਮ ਦਾ ਕੋਈ ਸੰਪਰਕ ਨਹੀਂ ਕੀਤਾ ਗਿਆ। ਸੋ ਇਹ ਸਭ ਦੇ ਵਿੱਚ ਜਿੱਥੇ ਰੌਲਾ ਚੱਲਦਾ ਰਿਹਾ ਜਥੇਬੰਦੀਆਂ ਦਾ ਆਪਸ ਦੇ ਵਿੱਚ, ਹਾਲਾਂਕਿ ਜੇ ਸਰਕਾਰ ਤੋਂ ਮੰਗਾਂ ਮਨਵਾਉਣੀਆਂ ਨੇ ਤਾਂ ਇਕਜੁੱਟ ਹੋਣਾ ਪਏਗਾ, ਇਕੱਠਿਆਂ ਹੋਣਾ ਪਏਗਾ, ਤਾਂ ਹੀ ਜਾ ਕੇ ਜਿਹੜੀਆਂ ਮੰਗਾਂ ਮੰਨੀਆਂ ਜਾਣਗੀਆਂ, ਤਾਂ ਹੀ ਜਾ ਕੇ ਐਮਐਸਪੀ ਦੇ ਉੱਤੇ ਜਿਹੜਾ ਉਹ ਪੂਰਨ ਤੌਰ ਦੇ ਉੱਤੇ ਕਾਨੂੰਨ ਬਣੇਗਾ। ਪਰ ਇਹ ਸਭ ਦੇ ਵਿੱਚ ਜਿਹੜੀ ਰਾਹਤ ਦੀ ਖਬਰ ਕਹਿ ਸਕਦੇ ਹਾਂ ਉਹ ਇਹ ਹੈ ਕਿ ਸ਼ੁਭਕਰਨ ਸਿੰਘ ਜਿਹੜਾ ਇੱਕੀ ਤਰੀਕ ਨੂੰ ਸ਼ਹੀਦ ਹੋ ਗਿਆ ਸੀ, ਗੋਲੀ ਲੱਗੀ ਸੀ ਉਹਦੇ ਸਿਰ ਦੇ ਵਿੱਚ ਔਰ ਜਦੋਂ ਉਹਨੂੰ ਰਜਿੰਦਰਾ ਹਸਪੀਟਲ ਲਿਜਾਇਆ ਗਿਆ ਉੱਥੇ ਉਹਨੂੰ ਬਰੋਟ ਡੈਡ ਜਿਹੜਾ ਡਿਕਲੇਅਰ ਕਰ ਦਿੱਤਾ ਸੀਗਾ।
ਤੇ ਹੁਣ ਇਸ ਮਾਮਲੇ ਦੇ ਵਿੱਚ ਪਾਤੜਾਂ ਥਾਣੇ ਦੇ ਵਿੱਚ ਪੰਜਾਬ ਪੁਲਿਸ ਨੇ ਅਣਪਛਾਤਿਆਂ ਦੇ ਖਿਲਾਫ ਜਿਹੜੇ ਆ ਤਿੰਨ ਸੌ ਦੋ ਦਾ ਪਰਚਾ ਵੀ ਦਰਜ ਕਰ ਲਿਆ ਔਰ ਨਾਲ ਦੀ ਨਾਲ ਹੀ ਇਹਦੀ ਇੱਕ ਸਿਸਟਰ ਨੂੰ ਕਾਂਸਟੇਬਲ ਦੀ ਨੌਕਰੀ ਵੀ ਜਿਹੜੀ ਆ ਉਹ ਵੀ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਏਗੀ। ਪੰਜਾਬ ਸਰਕਾਰ ਵੱਲੋਂ ਇੱਕ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਵੀ ਇਸ ਪਰਿਵਾਰ ਨੂੰ ਦੇਣ ਦਾ ਐਲਾਨ ਕੀਤਾ ਗਿਆ।
Subscribe to One India channel and never miss an update.